ਸੋ ਗੱਲ ਕਰੀਏ ਜੂਨ 84 ਦੀ, ਸੋ ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਤੇ ਜਿਹੜੇ ਸੰਗਤਾਂ ਦੇ, ਸਿੱਖ ਸੰਗਤਾਂ ਨੇ, ਉਹਨਾਂ ਦੇ ਹਿਰਦੇ ਜਿਹੜੇ ਨੇ ਵਲੂੰਧਰ ਜਾਂਦੇ ਨੇ। ਸੋ ਬਾਜਵਾ ਸਾਹਿਬ, ਜਿਹੜੀ ਇਲੈਕਸ਼ਨ ਆ ਉਹ ਵੀ 1 ਜੂਨ ਨੂੰ ਹੋਣ ਜਾ ਰਹੀ ਆ। ਸੋ ਸਰਕਾਰ ਦੀ ਕੀ ਮਨਸਾ ਸਮਝੋ ਤੁਸੀਂ ਇਹਦੇ ਵਿੱਚ ਵੀ ਇਲੈਕਸ਼ਨ ਵੀ 1 ਜੂਨ ਨੂੰ ਔਰ ਸਿੱਖਾਂ ਦਾ ਜਿਹੜਾ ਘੱਲੂਘਾਰਾ ਉਹ ਵੀ 1 ਜੂਨ ਨੂੰ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਿੱਖ 1 ਜੂਨ ਨੂੰ, ਜਿਹੜਾ ਜੂਨ ਦਾ ਮਹੀਨਾ, ਉਹਨੂੰ ਕਦੇ ਵੀ ਨਹੀਂ ਭੁੱਲ ਸਕਦੇ। ਜਦੋਂ ਵੀ ਜੂਨ ਦਾ ਮਹੀਨਾ ਆਉਂਦਾ ਹੈ, ਉਦੋਂ ਸਿੱਖਾਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਆ ਕਿ ਇਹ ਮੁਲਕ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਨੇ 80-85% ਕੁਰਬਾਨੀਆਂ ਕੀਤੀਆਂ ਅਤੇ ਸਿੱਖਾਂ ਦੇ ਗੁਰਧਾਮਾਂ ਨੂੰ ਹਰਿਮੰਦਰ ਸਾਹਿਬ 'ਤੇ ਉਸ ਸਮੇਂ ਦੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਜਿਸ ਤਰ੍ਹਾਂ ਅਟੈਕ ਕੀਤਾ, ਉਹ ਅਟੈਕ ਤੇ ਕੋਈ ਦੇਸ਼ ਦੁਸ਼ਮਣ ਦੇਸ਼ 'ਤੇ ਕਰਦਾ ਹੈ। ਜਿਸ ਤਰ੍ਹਾਂ ਸਿੱਖਾਂ ਦੇ ਸਭ ਤੋਂ ਉੱਚੇ ਸਥਾਨ ਸ਼੍ਰੀ ਹਰਿਮੰਦਰ ਸਾਹਿਬ 'ਤੇ ਅਟੈਕ ਇਹਨਾਂ ਨੇ ਕੀਤਾ। ਹੁਣ ਜਿਹੜਾ 1 ਜੂਨ, ਦੇਖੋ ਪੰਜਾਬ 'ਚ ਇੱਕ ਮਹੀਨਾ ਹੋ ਗਿਆ ਇਲੈਕਸ਼ਨਾਂ ਸ਼ੁਰੂ ਹੋਈਆਂ ਨੂੰ, ਇਹ 1 ਜੂਨ ਹੀ ਇਹਨਾਂ ਨੇ ਪੰਜਾਬ ਦੀ ਇਲੈਕਸ਼ਨ ਲਈ ਕਿਉਂ ਰੱਖਿਆ ਹੈ? ਇਹਦੇ ਲਈ ਕੇਂਦਰ 'ਤੇ ਅਸੀਂ ਉਹਦੀ ਨੀਅਤ ਜਿਹੜੀ ਹੈ ਉਹ ਸਾਫ਼ ਨਹੀਂ ਗੀ। ਉਹ ਕੇਂਦਰ ਦੇ ਜਿਹੜਾ ਹੈ, ਭਾਵੇਂ ਉੱਥੇ ਕੇਂਦਰ 'ਚ ਕਾਂਗਰਸ ਸਰਕਾਰ ਹੈ, ਭਾਵੇਂ BJP ਦੀ ਹੈ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹਨਾਂ ਦੀ ਸਿੱਖਾਂ ਦੇ ਪ੍ਰਤੀ ਇੱਕੋ ਜਿਹੀ ਪਾਲਿਸੀ ਹੈ। ਆ 1 ਜੂਨ ਜਿਹੜਾ ਇਹਨਾਂ ਨੇ ਇਹ ਰੱਖਿਆ, ਸਿੱਖਾਂ ਦੇ ਜਿਹੜੇ ਜ਼ਖਮ ਹੈ ਉਹ ਫਿਰ ਇਹਨਾਂ ਨੇ ਖਰੋਦਰੇ ਲਈ ਰੱਖਿਆ ਹੈ, ਜਿਹੜੀ ਕਿ ਅਸੀਂ ਉਹਦੀ ਨਿੰਦਾ ਵੀ ਕਰਦੇ ਹਾਂ ਕਿ ਇਹਨਾਂ ਨੂੰ 1 ਜੂਨ ਜਿਹੜੀ ਉਹ ਡੇਟ ਨਹੀਂ ਸੀ ਰੱਖਣੀ ਚਾਹੀਦੀ। 1 ਜੂਨ ਨੂੰ ਹਿੰਦੁਸਤਾਨ ਦੀ ਸਰਕਾਰਾਂ ਨੇ ਬੀਬੀਆਂ, ਬੱਚੇ, ਬਜ਼ੁਰਗ ਜਿਹੜੇ ਸੀ ਨਿਹੱਥੇ, ਜਿਹੜੇ ਉੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਵਸ ਮਨਾਉਣ ਗਏ ਸੀ, ਉਹਨਾਂ ਦੇ ਤੋਪਾਂ ਟੈਂਕਾਂ ਨਾਲ ਗੋਲੀਆਂ ਚਲਾ ਕੇ ਇਹਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਅਸੀਂ ਉਹ ਜਿਹੜੀ ਸ਼ਹਾਦਤ ਜਿਨ੍ਹਾਂ ਦੀ ਹੋਈ ਹੈ, ਅਸੀਂ ਉਹਨਾਂ ਨੂੰ ਹਰ ਜੂਨ ਦੇ ਮਹੀਨੇ ਨਮਸਕਾਰ ਵੀ ਕਰਦੇ ਹਾਂ, ਉਹਨਾਂ ਨੂੰ ਪ੍ਰਣਾਮ ਵੀ ਕਰਦੇ ਹਾਂ ਕਿ ਉਹਨਾਂ 'ਤੇ ਨਿਹੱਥਿਆਂ 'ਤੇ ਇਸ ਸਰਕਾਰ ਨੇ ਜਿਹੜਾ ਉਹ ਜ਼ੁਲਮ ਕੀਤਾ ਸੀ।
ਸੋ ਕਹੀਏ ਕਰਤਾਰਪੁਰ ਲਾਂਘੇ ਦੀ ਗੱਲ ਕਰੀਏ ਤੇ BJP ਕਹਿੰਦੀ ਅਸੀਂ ਖੋਲ੍ਹਿਆ ਤੇ ਕਾਂਗਰਸ ਕਹਿੰਦੀ ਅਸੀਂ ਖੋਲ੍ਹਿਆ, ਤੁਹਾਡਾ ਕਿੰਨਾ ਕੁ ਰੋਲ ਰਿਹਾ ਇਹਦੇ ਵਿੱਚ?
ਦੇਖੋ, ਅਸੀਂ ਕਦੇ ਵੀ ਇਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਲਾਂਘਾ ਖੁਲ੍ਹਾਉਣ ਲਈ ਸੰਗਤੀ ਰੂਪ ਵਿੱਚ ਅਰਦਾਸਾਂ ਜਿਹੜੀਆਂ ਨੇ ਉਹ ਤਕਰੀਬਨ ਅਸੀਂ 19 ਸਾਲ ਦੇ ਕਰੀਬ ਅਰਦਾਸਾਂ ਕੀਤੀਆਂ। ਉਸ ਸਮੇਂ 'ਚ ਅਸੀਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਉੱਥੋਂ ਦੇ ਰਾਸ਼ਟਰਪਤੀ ਨੂੰ ਕਈ ਵਾਰ ਜਾ ਕੇ ਮੈਮੋਰੰਡਮ ਦਿੱਤਾ। ਉਹਨਾਂ ਨੇ ਸਾਨੂੰ ਆਖਿਆ ਕਿ ਅਸੀਂ ਤਾਂ ਲਾਂਘਾ ਜਿਹੜਾ ਹੈ ਉਹ ਨਵੰਬਰ 2000 'ਚ ਕਹਿ ਦਿੱਤਾ ਸੀ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਅਸੀਂ ਦੇਣ ਨੂੰ ਤਿਆਰ ਹਾਂ, ਪਰ ਹਿੰਦੁਸਤਾਨ ਦੀ ਸਰਕਾਰ ਨੇ ਸਾਨੂੰ ਕੋਈ ਬਹੁਤਾ ਹੁੰਗਾਰਾ ਨਹੀਂ ਦਿੱਤਾ। ਅਸੀਂ ਫਿਰ 14 ਅਪ੍ਰੈਲ 2001 ਨੂੰ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੀ ਅਗਵਾਈ ਹੇਠ ਅਰਦਾਸ ਕਰਨ ਦਾ ਸਿਲਸਿਲਾ ਸ਼ੁਰੂ ਕੀਤਾ। ਅਸੀਂ ਗੁਰਦੁਆਰਾ ਡੇਰਾ ਬਾਬਾ ਨਾਨਕ ਵਿਖੇ ਅਰਦਾਸ ਆਪਣੇ ਉੱਥੇ ਅਸੀਂ ਇਕੱਠੇ ਹੁੰਦੇ ਸੀ, ਉੱਥੋਂ ਸ਼ਬਦ ਬੋਲਦੇ, ਫਿਰ ਅਸੀਂ ਕੀਰਤਨ ਕਰਦੇ, ਅਸੀਂ ਡੇਰਾ ਬਾਬਾ ਨਾਨਕ ਨੂੰ ਜਾਂਦੇ ਸੀ ਧੁੱਸੀ ਬੰਨ੍ਹ ਨੂੰ। ਇਹ ਕਾਰਜ ਜਿਹੜਾ ਸੀ ਅਸੀਂ ਸੰਗਤਾਂ ਨੂੰ ਨਾਲ ਲੈ ਕੇ ਕਰੀਬ 19 ਸਾਲ ਕੀਤਾ ਅਤੇ ਉਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਨੇ ਫੈਸਲਾ ਲਿਆ ਕਿ ਅਸੀਂ ਇਹ ਲਾਂਘਾ ਖੋਲ੍ਹ ਦਿਆਂਗੇ। ਦੇਖੋ, ਜਿਹੜੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ, ਲਾਂਘਾ ਕੋਈ ਇੱਕ ਦਿਨ 'ਚ ਨਹੀਂ ਖੁੱਲ੍ਹ ਗਿਆ, ਕੋਈ ਕਿਸੇ ਦੀ ਜੱਫੀ ਨਾਲ ਨਹੀਂ ਖੁੱਲ੍ਹ ਗਿਆ। ਇਹਦੇ ਪਿੱਛੇ ਸੰਗਤਾਂ ਦੀਆਂ ਬੜੀਆਂ ਅਰਦਾਸਾਂ ਸੀ, ਸੰਗਤਾਂ ਦੀਆਂ ਬੜੀਆਂ ਭਾਵਨਾਵਾਂ ਸੀ, ਉਹਦੇ ਕਰਕੇ ਗੁਰੂ ਮਹਾਰਾਜ ਨੇ ਇਹ ਲਾਂਘਾ ਖੋਲ੍ਹਿਆ।
ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ Pukaar TV, cameraman Gurpreet Tony, ਗੁਰਦਾਸਪੁਰ ਤੋਂ ਬਲਜਿੰਦਰ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।